Waheguru ji ਕਾ Khalsa, waheguru ਜੀ ਕੀ ਫਤਿਹ।
ਵਡਹੰਸ ਮਹੱਲਾ ਤੀਜਾ। ਸੁਣਿਅਹੁ ਕੰਤ ਮਹੇਲੀਹੋ ਪਿਰ ਸੇਵਿਹੁ ਸ਼ਬਦ ਵੀਚਾਰ। ਹੇ ਕੰਤ ਪਤੀ ਪਰਮੇਸ਼ਰ ਦੀ ਇੱਛਾ ਵਾਲਿਓ, ਜਗਿਆਸੂ ਰੂਪ ਮਹੇਲਿਓ ਇਸਤਰੀਓ, ਸੁਣਿਓ ਭਾਵ ਸੁਣਨਾ ਕਰੋ ਕਿ ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਆਪਣੇ ਨਿਜ ਸਰੂਪ ਦੀ ਵਿਚਾਰ ਕਰਕੇ ਫਿਰ ਪਤੀ ਪਰਮੇਸ਼ਰ ਨੂੰ ਸੇਵਨਾ ਕਰੋ। ਅਵਗਣਵੰਤੀ ਪਿਰ ਨ ਜਾਣਈ ਮੁਠੀ ਰੋਵੈ ਕੰਤ ਵਿਸਾਰ। ਔਗਣਾਂ ਵਾਲੀ ਜੀਵ ਰੂਪ ਇਸਤਰੀ ਪਤੀ ਪਰਮੇਸ਼ਰ ਦੀ ਸੇਵਾ ਕਰਨੀ ਨਹੀਂ ਜਾਣਦੀ। ਉਹ ਤਾਂ ਕਾਮਾਂ ਦਿਕਾਂ ਦੀ ਮੁੱਠੀ ਲੁੱਟੀ ਹੋਈ ਕੰਤ ਪਤੀ ਪਰਮੇਸ਼ਰ ਨੂੰ ਵਿਸਾਰ ਕੇ ਰੋਂਦੀ ਰਹਿੰਦੀ ਹੈ। ਪਤੀ ਦੀ ਵਿਸਾਰ ਭੁਲਾਈ ਹੋਈ ਤੇ ਵਿਕਾਰਾਂ ਦੀ ਲੁੱਟੀ ਹੋਈ ਰੋਂਦੀ ਹੈ। ਰੋਵੈ ਕੰਤ ਸੰਭਾਲ ਸਦਾ ਗੁਣਸਾਰ, ਨਾ ਫਿਰ ਮਰੈ ਨ ਜਾਏ। ਪਰੰਤੂ ਦੂਸਰੇ ਪਾਸੇ ਗੁਰਮੁਖ ਰੂਪੀ ਇਸਤਰੀ ਕੰਤ ਪਤੀ ਪਰਮੇਸ਼ਰ ਨੂੰ ਸੰਭਾਲ ਯਾਦ ਕਰਕੇ ਤੇ ਉਸ ਦੇ ਗੁਣਾਂ ਨੂੰ ਸਦਾ ਹਮੇਸ਼ਾ ਸੰਭਾਲ ਕੇ ਵਿਰਾਗ ਵਿੱਚ ਰੋਂਦੀ ਹੈ। ਉਸ ਦਾ ਫਿਰ ਪਤੀ ਪਰਮੇਸ਼ਰ ਨਾ ਤਾਂ ਕਦੇ ਮਰਦਾ ਹੈ, ਨਾ ਹੀ ਕਿਤੇ ਜਾਂਦਾ ਹੈ। ਭਾਵ ਉਹ ਸਦਾ ਹੀ ਸੁਹਾਗਵੰਤੀ ਰਹਿੰਦੀ ਆ। ਗੁਰਮੁਖ ਜਾਤਾ ਸ਼ਬਦ ਪਛਾਤਾ ਸਾਚੈ ਪ੍ਰੇਮ ਸਮਾਏ। ਗੁਰਾਂ ਦੇ ਸ਼ਬਦ ਉਪਦੇਸ਼ ਨੂੰ ਪਛਾਣ ਕਰਕੇ ਹੀ ਗੁਰਮੁਖ ਜਨਾਂ ਨੇ ਹਰੀ ਨੂੰ ਜਾਣਿਆ ਹੈ ਅਤੇ ਸੱਚੇ ਦੇ ਪ੍ਰੇਮ ਪਿਆਰ ਵਿੱਚ ਸਮਾਏ ਅਭੇਦ ਹੋਏ ਰਹਿੰਦੇ ਆ। ਜਿਨ ਆਪਣਾ ਪਿਰ ਨਹੀਂ ਜਾਤਾ ਕਰਮ ਵਿਧਾਤਾ ਕੂੜ ਮੁੱਠੀ ਕੂੜਿਆਰੇ। ਜਿਨ੍ਹਾਂ ਔਗਣਵੰਤੀਆਂ ਨੇ ਆਪਣਾ ਪਿਰ ਪਤੀ ਪਰਮੇਸ਼ਰ ਨਹੀਂ ਜਾਣਿਆ, ਜੋ ਕਰਮਾਂ ਅਨੁਸਾਰ ਫਲ ਵਰਦਾਤਾ ਹੈ, ਉਹ ਕੂੜਿਆਰੇ ਝੂਠ ਦੀ ਪ੍ਰਾਪਤੀ ਵਾਲੀਆਂ ਝੂਠੇ ਪਦਾਰਥਾਂ ਦੀਆਂ ਲੁੱਟੀਆਂ ਹੋਈਆਂ ਹਨ। ਸੁਣਿਓ ਕੰਤ ਮਹੇਲੀ ਹੋ ਪਿਰ ਸੇਵਹੁ ਸ਼ਬਦ ਵਿਚਾਰੇ। ਇਸ ਕਰਕੇ ਸਤਿਗੁਰੂ ਜੀ ਕਿਰਪਾ ਕਰ ਰਹੇ ਆ, ਦੱਸ ਰਹੇ ਆ ਕਿ ਹੇ ਕੰਤ ਪਤੀ ਪਰਮੇਸ਼ਰ ਦੀ ਪ੍ਰਾਪਤੀ ਦੀ ਇੱਛਾ ਵਾਲਿਓ, ਜਗਿਆਸੂ ਰੂਪ ਮਹੇਲਿਓ ਇਸਤਰੀਓ, ਸੁਣਨਾ ਕਰੋ। ਤੁਸੀਂ ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਵਿਚਾਰ ਕੇ ਫਿਰ ਪਤੀ ਪਰਮੇਸ਼ਰ ਨੂੰ ਸੇਵਨਾ ਕਰੋ। ਸਭ ਜਗ ਆਪ ਉਪਾਇਓਨ ਆਵਣ ਜਾਣ ਸੰਸਾਰਾ। ਹੇ ਭਾਈ, ਸਾਰਾ ਸੰਸਾਰ waheguru ਨੇ ਆਪ ਹੀ ਉਪਾਇਓਨ ਪੈਦਾ ਕੀਤਾ ਹੋਇਆ ਹੈ, ਪਰੰਤੂ ਇਹ ਸਥਿਰ ਰਹਿਣ ਵਾਲਾ ਨਹੀਂ ਹੈ। ਇਸ ਜਗਤ ਨੂੰ ਆਉਣ ਜਾਣ ਵਾਲਾ ਬਣਾਇਆ ਹੈ। ਮਾਇਆ ਮੋਹ ਖੁਆਏ ਅਨ ਮਰ ਜੰਮੈ ਵਾਰੋ ਵਾਰਾ।
ਮਾਇਆ ਦੇ ਮੋਹ ਨੇ waheguru ਦੇ ਸਰੂਪ ਵੱਲੋਂ ਭੁਲਾਇਆ ਹੋਇਆ ਹੈ, ਜਿਸ ਕਰਕੇ ਜਗਤ ਵਿਚਲੇ ਜੀਵ ਮੌਤ ਦੇ ਮਾਰੇ ਹੋਏ ਮਰਦੇ ਰਹਿੰਦੇ ਹਨ ਅਤੇ ਵਾਸ਼ਨਾ ਦੇ ਬੱਧੇ ਜੰਮਦੇ ਰਹਿੰਦੇ ਆ। ਇਉਂ ਵਾਰੋ ਵਾਰਾ ਵਾਰ-ਵਾਰ ਜੂਨਾਂ ਵਿੱਚ ਗੇੜਾ ਕੱਢਦੇ ਰਹਿੰਦੇ ਆ। ਮਰ ਜੰਮੈ ਵਾਰੋ ਵਾਰਾ ਵਧਹਿ ਬਿਕਾਰਾ, ਗਿਆਨ ਵਿਹੂਣੀ ਮੂਠੀ। ਇਹ ਜੀਵ ਬਾਰੰਬਾਰ ਮਰਦੇ ਤੇ ਜੰਮਦੇ ਰਹਿੰਦੇ ਆ, ਹਿਰਦੇ ਅੰਦਰ ਕਾਮਾਂ ਦੇ ਵਿਕਾਰ ਵੱਧਦੇ ਰਹਿੰਦੇ ਆ। ਇਉਂ ਗਿਆਨ ਤੋਂ ਵਿਹੂਣੀ ਸੱਖਣੀ ਸਾਰੀ ਸ੍ਰਿਸ਼ਟੀ ਵਿਕਾਰਾਂ ਕਰਕੇ ਲੁੱਟੀ ਜਾ ਰਹੀ ਹੈ। ਬਿਨ ਸਬਦੈ ਪਿਰ ਨ ਪਾਇਓ, ਜਨਮ ਗਵਾਇਓ, ਰੋਵੈ ਅਵਗੁਣਿਆਰੀ ਝੂਠੀ। ਸਤਿਗੁਰਾਂ ਦੇ ਉਪਦੇਸ਼ ਦੀ ਕਮਾਈ ਕੀਤੇ ਤੋਂ ਬਗੈਰ ਕਿਸੇ ਨੇ ਵੀ ਪਿਰ ਪਤੀ ਪਰਮੇਸ਼ਰ ਨੂੰ ਨਹੀਂ ਪਾਉਣਾ ਕੀਤਾ, ਸਗੋਂ ਵਿਕਾਰਾਂ ਵਿੱਚ ਫਸ ਕੇ ਆਪਣਾ ਅਮੋਲਕ ਜਨਮ ਵਿਅਰਥ ਹੀ ਗਵਾ ਲਿਆ ਹੈ। ਇਉਂ ਔਗਣ ਵਾਰੀ ਔਗਣਾਂ ਨੂੰ ਕਰਨ ਵਾਲੀ ਝੂਠੀ ਮਿੱਥਿਆ ਸ੍ਰਿਸ਼ਟੀ ਰੋਂਦੀ ਹੈ। ਪਿਰ ਜਗ ਜੀਵਨ ਕਿਸਨੋ ਰੋਈਐ, ਰੋਵੈ ਕੰਤ ਵਿਸਾਰੇ। ਪਿਰ ਪਤੀ ਪਰਮੇਸ਼ਰ ਤਾਂ ਜਗਤ ਦਾ ਜੀਵਨ ਰੂਪ ਹੈ। ਜੋ ਇਹ ਗੱਲ ਸਮਝਦੇ ਆ, ਉਹ ਕਹਿੰਦੇ ਹਨ ਕਿ ਅਸੀਂ ਕਿਸ ਨੂੰ ਰੋਣਾ ਕਰੀਏ। ਰੋਵੇ ਤਾਂ ਉਹ ਜਿਨ੍ਹਾਂ ਨੇ ਕੰਤ ਪਤੀ ਪਰਮੇਸ਼ਰ ਨੂੰ ਭੁਲਾਇਆ ਹੋਇਆ। ਸਭ ਜਗ ਆਪ ਉਪਾਇਓਨ, ਆਵਣ ਜਾਣ ਸੰਸਾਰੇ। ਇਸ ਪ੍ਰਕਾਰ ਸਾਰਾ ਜਗ ਸੰਸਾਰ ਪਰਮੇਸ਼ਰ ਨੇ ਆਪ ਪੈਦਾ ਕੀਤਾ ਹੈ, ਜੋ ਸਥਿਰ ਰਹਿਣ ਵਾਲਾ ਨਹੀਂ ਆ। ਇਸ ਸੰਸਾਰੇ ਜਗਤ ਨੂੰ ਤਾਂ ਆਉਣ ਜਾਣ ਜੰਮਣ ਮਰਨ ਵਾਲਾ ਬਣਾਇਆ ਹੋਇਆ। ਸੋ ਪਿਰ ਸੱਚਾ ਸਦ ਹੀ ਸਾਚਾ ਹੈ, ਨਾ ਉਹ ਮਰੈ ਨ ਜਾਏ। ਹੇ ਭਾਈ, ਉਹ ਸੱਚਾ ਪਿਰ ਪਤੀ ਪਰਮੇਸ਼ਰ ਹਮੇਸ਼ਾ ਹੀ ਸੱਚਾ ਹੈ। ਉਹ ਪਿਆਰਾ ਪਿੱਛੇ ਸਤਯੁਗ ਵਿੱਚ ਵੀ ਸੱਚਾ ਸੀ, ਤ੍ਰੇਤੇ ਤੇ ਦੁਆਪਰ ਵਿੱਚ ਵੀ ਸੱਚਾ ਸੀ ਅਤੇ ਹੁਣ ਕਲਯੁਗ ਵਿੱਚ ਸਦਾ ਹੀ ਸਤ ਸਰੂਪ ਹੈ। ਨਾ ਤਾਂ ਉਹ ਪਰਮੇਸ਼ਰ ਕਦੇ ਮਰਦਾ ਹੈ, ਨਾ ਹੀ ਜਾਏ ਜੰਮਦਾ ਹੈ, ਨਾ ਹੀ ਕਿਤੇ ਵਿਛੜ ਕੇ ਜਾਂਦਾ। ਭੂਲੀ ਫਿਰੈ ਧਨ ਇਆਣੀਆਂ, ਰੰਡ ਬੈਠੀ ਦੂਜੈ ਭਾਏ। ਇਆਣੀਆਂ ਤੋਂ ਭਾਵ ਅਣਜਾਣ ਜੀਵ ਰੂਪ ਇਸਤਰੀ ਵਿਅਰਥ ਹੀ ਭੁੱਲੀ ਫਿਰਦੀ ਆ, ਆਪਣੇ ਸਰੂਪ ਤੋਂ ਭੁੱਲ ਕੇ ਜੂਨਾਂ ਵਿੱਚ ਤੁਰੀ ਫਿਰਦੀ ਹੈ। ਉਹ ਦੂਜੇ ਦ્વੈਤ ਭਾਵ ਵਿੱਚ ਲੱਗ ਕੇ ਨਾਸਤਕ ਹੋਣ ਰੂਪ ਰੰਡ ਵਿਧਵਾ ਹੋਈ ਬੈਠੀ ਹੈ। ਰੰਡ ਬੈਠੀ ਦੂਜੈ ਭਾਏ, ਮਾਇਆ ਮੋਹਿ ਦੁਖ ਪਾਏ, ਆਪ ਕਟੈ ਤਨ ਛੀਜੈ।
ਜੀਵ ਰੂਪ ਇਸਤਰੀ ਦਵੈਤ ਭਾਵ ਵਿੱਚ ਲੱਗ ਕੇ ਨਾਸਤਿਕ ਹੋਣ ਰੂਪ ਵਿਧਵਾ ਹੋਈ ਬੈਠੀ ਆ। ਮਾਇਆ ਦੇ ਮੋਹ ਕਰਕੇ ਦੁੱਖ ਪਾਉਂਦੀ ਹੈ। ਇਉਂ ਇਸ ਦੀ ਆਵ ਉਮਰ ਘਟਦੀ ਜਾਂਦੀ ਤੇ ਤਨ ਸਰੀਰ ਛੀਜੈ ਕਮਜ਼ੋਰ ਹੁੰਦਾ ਜਾਂਦਾ। ਜੋ ਕਿਛ ਆਇਆ ਸਭ ਕਿਛ ਜਾਸੀ, ਦੁਖ ਲਾਗਾ ਪਾਏ ਦੂਜੈ। ਪਰ ਇਹ ਨਹੀਂ ਜਾਣਦੀ ਕਿ ਜੋ ਕੁਝ ਵੀ ਸੰਸਾਰ ਵਿੱਚ ਆਇਆ, ਪੈਦਾ ਹੋਇਆ, ਸਾਰਾ ਕੁਝ ਹੀ ਚਲਿਆ ਜਾਣ ਵਾਲਾ। ਇਉਂ ਭਾਵ ਦੂਜੇ ਦ્વੈਤ ਭਾਵ ਵਿੱਚ ਹੋਣ ਕਰਕੇ ਸਭਨਾਂ ਨੂੰ ਜੰਮਣ ਮਰਨ ਦਾ ਦੁੱਖ ਲੱਗਾ ਹੋਇਆ ਹੈ। ਜਮਕਾਲ ਨ ਸੂਝੈ ਮਾਇਆ ਜਗ ਲੂਝੈ, ਲਬ ਲੋਭ ਚਿਤ ਲਾਏ। ਸੰਸਾਰ ਮਾਇਆ ਪਿੱਛੇ ਹੀ ਲੂਝੈ ਝਗੜਦਾ ਫਿਰਦਾ ਹੈ, ਪਰ ਸਿਰ ਉੱਪਰ ਜਮਕਾਲ ਕਾਲ ਕਰਨ ਵਾਲਾ ਜਮ ਨਹੀਂ ਸੁੱਝਦਾ, ਦਿਸਦਾ ਨਹੀਂ। ਸਭਨਾਂ ਨੇ ਖਾਣ ਦੇ ਲਬ ਲਾਲਚ ਤੇ ਜੋੜਨ ਦੇ ਲੋਭ ਵਿੱਚ ਹੀ ਚਿੱਤ ਮਨ ਨੂੰ ਲਾ ਕਰਕੇ ਰੱਖਿਆ ਹੋਇਆ। ਸੋ ਪਿਰ ਸਾਚਾ ਸਦ ਹੀ ਸਾਚਾ, ਨਾ ਉਹ ਮਰੈ ਨ ਜਾਏ। ਉਹ ਪਿਰ ਪਤੀ ਪਰਮੇਸ਼ਰ ਤਾਂ ਸੱਚਾ ਹੈ, ਤਿੰਨਾਂ ਕਾਲਾਂ ਵਿੱਚ ਹਮੇਸ਼ਾ ਹੀ ਸਤ ਸਰੂਪ ਹੈ। ਨਾ ਹੀ ਉਹ ਕਦੇ ਮਰਦਾ, ਨਾ ਹੀ ਕਦੇ ਕਿਤੇ ਜਾਂਦਾ, ਨਾ ਜੰਮਦਾ ਨਾ ਮਰਦਾ, ਇੱਕ ਰਸ ਰਹਿੰਦਾ, ਨਾ ਹੀ ਉਹ ਕਦੇ ਵਿਛੜ ਕੇ ਜਾਂਦਾ। ਇਕ ਰੋਵਹਿ ਪਿਰਹਿ ਵਿਛੁੰਨੀਆ, ਅੰਧੀ ਨਾ ਜਾਣੈ ਪਿਰ ਨਾਲੇ। ਬੈਕ ਭਾਵ ਕਈ ਜੀਵ ਰੂਪ ਇਸਤਰੀਆਂ ਪਤੀ ਪਰਮੇਸ਼ਰ ਤੋਂ ਵਿਛੜੀਆਂ ਹੋਈਆਂ ਰੋਂਦੀਆਂ, ਪਰ ਉਹ ਅੰਨੀਆਂ ਇਹ ਨਹੀਂ ਜਾਣਦੀਆਂ ਕਿ ਪਤੀ ਪਰਮੇਸ਼ਰ ਤਾਂ ਸਦਾ ਹੀ ਆਪਣੇ ਨਾਲੇ ਸਾਥ ਅੰਗ ਸੰਗ ਆ। ਗੁਰ ਪ੍ਰਸਾਦੀ ਸਾਚਾ ਪਿਰ ਮਿਲੈ, ਅੰਤਰ ਸਦਾ ਸਮਾਲੇ। ਉਹ ਸੱਚਾ ਪਿਰ ਪਤੀ ਪਰਮੇਸ਼ਰ ਗੁਰਾਂ ਦੀ ਪ੍ਰਸਾਦੀ ਕਿਰਪਾ ਕਰਕੇ ਹੀ ਮਿਲਦਾ ਹੈ। ਇਸ ਕਰਕੇ ਉਸ ਪਤੀ ਨੂੰ ਹਮੇਸ਼ਾ ਹੀ ਹਿਰਦੇ ਅੰਦਰ ਸੰਭਾਲੇ ਯਾਦ ਰੱਖਣਾ ਚਾਹੀਦਾ। ਪਿਰ ਅੰਤਰ ਸਮਾਲੇ ਸਦਾ ਹੈ ਨਾਲੇ, ਮਨਮੁਖ ਜਾਤਾ ਦੂਰੇ। ਪਤੀ ਪਰਮੇਸ਼ਰ ਨੂੰ ਆਪਣੇ ਹਿਰਦੇ ਵਿੱਚ ਸੰਭਾਲੇ ਯਾਦ ਕਰਦੀਆਂ ਹਨ। ਉਹਨਾਂ ਦੇ ਪਿਰ ਸਦਾ ਹਮੇਸ਼ਾ ਹੀ ਨਾਲ ਹੈ। ਉਹਨਾਂ ਨੇ ਪਤੀ ਨੂੰ ਸਦਾ ਆਪਣੇ ਨਾਲ ਨਿਸ਼ਚੈ ਕੀਤਾ ਹੈ, ਪਰ ਮਨਮੁਖ ਬੇਮੁਖ ਰੂਪ ਇਸਤਰੀਆਂ ਨੇ ਪਤੀ ਨੂੰ ਸਦਾ ਹੀ ਦੂਰ ਜਾਣਿਆ। ਇਹੋ ਤਨ ਰੁਲੈ ਰੁਲਾਇਆ ਕਾਮ ਨ ਆਇਆ, ਜਿਨ ਖਸਮ ਨ ਜਾਤਾ ਹਦੂਰੇ। ਉਹਨਾਂ ਦਾ ਇਹ ਤਨ ਸਰੀਰ ਕਾਮ ਕ੍ਰੋਧ ਜਮਾਂ ਦਾ ਰੁਲਾਇਆ ਹੋਇਆ ਰੁਲਦਾ ਫਿਰਦਾ, ਕਿਸੇ ਵੀ ਕੰਮ ਨਹੀਂ ਆਉਂਦਾ, ਜਿਨ੍ਹਾਂ ਨੇ ਆਪਣਾ ਖਸਮ ਮਾਲਕ ਹਦੂਰੇ ਨੇੜੇ ਨਹੀਂ ਜਾਣਿਆ।
ਨਾਨਕ ਸਾ ਧਨ ਮਿਲੈ ਮਿਲਾਈ, ਪਿਰ ਅੰਤਰ ਸਦਾ ਸਮਾਲੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਹ ਜੀਵ ਰੂਪੀ ਇਸਤਰੀ ਗੁਰਾਂ ਦੀ ਮਿਲਾਈ ਹੋਈ ਪ੍ਰਭੂ ਪਤੀ ਨਾਲ ਮਿਲਦੀ ਆ, ਜੋ ਆਪਣੇ ਹਿਰਦੇ ਅੰਦਰ ਹਮੇਸ਼ਾ ਹੀ ਪਿਰ ਪਤੀ ਪਰਮੇਸ਼ਰ ਨੂੰ ਸੰਭਾਲਦੀ ਯਾਦ ਕਰਦੀ ਹੈ। ਇਕ ਰੋਵਹਿ ਪਿਰਹਿ ਵਿਛੁੰਨੀਆਂ, ਅੰਧੀ ਨ ਜਾਣੈ ਪਿਰ ਹੈ ਨਾਲੇ। ਇਸ ਪ੍ਰਕਾਰ ਕਈ ਜੀਵ ਰੂਪ ਇਸਤਰੀਆਂ ਪਤੀ ਪਰਮੇਸ਼ਰ ਤੋਂ ਵਿਛੜੀਆਂ ਹੋਈਆਂ ਰੋਂਦੀਆਂ, ਪਰ ਉਹ ਅੰਨ੍ਹੀਆਂ ਇਹ ਨਹੀਂ ਜਾਣਦੀਆਂ ਕਿ ਪਤੀ ਪਰਮੇਸ਼ਰ ਤਾਂ ਸਦਾ ਹੀ ਸਾਡੇ ਅੰਦਰ ਹੈ, ਸਦਾ ਹੀ ਬਾਹਰ ਹੈ, ਸਾਡੇ ਅੰਗ ਸੰਗ ਹੈ। ਵਡਹੰਸ ਮਹੱਲਾ ਤੀਜਾ। ਰੋਵਹਿ ਪਿਰਹਿ ਵਿਛੁੰਨੀਆਂ, ਮੈਂ ਪਿਰ ਸੱਚੜਾ ਹੈ ਸਦਾ ਨਾਲੇ। ਹੇ ਭਾਈ, ਪਤੀ ਪਰਮੇਸ਼ਰ ਤੋਂ ਵਿਛੜੀਆਂ ਹੋਈਆਂ ਜੀਵ ਰੂਪੀ ਇਸਤਰੀਆਂ ਹਮੇਸ਼ਾ ਹੀ ਰੋਂਦੀਆਂ ਰਹਿੰਦੀਆਂ। ਉਹ ਇਹ ਨਹੀਂ ਸਮਝਦੀਆਂ ਕਿ ਸਤ ਸਰੂਪ waheguru ਪਤੀ ਪਰਮੇਸ਼ਰ ਮੇਰੇ ਨਾਲ ਆ। ਜਿਨੀ ਚੱਲਣ ਸਹੀ ਜਾਣਿਆ, ਸਤਿਗੁਰ ਸੇਵਹਿ ਨਾਮ ਸਮਾਲੇ। ਜਿਨ੍ਹਾਂ ਜੀਵ ਰੂਪੀ ਇਸਤਰੀਆਂ ਨੇ ਨਿਸ਼ਚੈ ਕਰਕੇ ਸੰਸਾਰ ਤੋਂ ਚੱਲਣਾ ਜਾਣ ਲਿਆ, ਉਹ ਸਤਿਗੁਰਾਂ ਨੂੰ ਸੇਵਦੀਆਂ ਤੇ ਪਰਮੇਸ਼ਰ ਦੇ ਨਾਮ ਨੂੰ ਸੰਭਾਲਦੀਆਂ ਯਾਦ ਕਰਦੀਆਂ ਹਨ। ਸਦਾ ਨਾਮ ਸਮਾਲੇ ਸਤਿਗੁਰ ਹੈ ਨਾਲੇ, ਸਤਿਗੁਰ ਸੇਵ ਸੁਖ ਪਾਇਆ। ਜੋ ਹਮੇਸ਼ਾ ਨਾਮ ਨੂੰ ਸੰਭਾਲਦੀਆਂ ਯਾਦ ਕਰਦੀਆਂ ਹਨ, ਸਤਿਗੁਰੂ ਜੀ ਉਹਨਾਂ ਦੇ ਸਾਥ ਹੀ ਰਹਿੰਦੇ ਆ ਅਤੇ ਉਹੀ ਸਤਿਗੁਰਾਂ ਦੀ ਸੇਵਾ ਟਹਿਲ ਕਰਕੇ ਸੁੱਖ ਪਾਉਂਦੀਆਂ ਹਨ। ਸਬਦੇ ਕਾਲ ਮਾਰ ਸੱਚ ਉਰ ਧਾਰ, ਫਿਰ ਆਵਣ ਜਾਣ ਨ ਹੋਇਆ। ਉਹਨਾਂ ਨੇ ਸਤਿਗੁਰਾਂ ਦੇ ਸਬਦੇ ਉਪਦੇਸ਼ ਦੀ ਕਮਾਈ ਕਰਕੇ ਕਾਲ ਮੌਤ ਨੂੰ ਹੀ ਮਾਰ ਲਿਆ ਹੈ, ਭਾਵ ਮੌਤ ਦਾ ਡਰ ਹੀ ਖਤਮ ਕਰ ਦਿੱਤਾ ਅਤੇ ਸੱਚੇ ਨਾਮ ਨੂੰ ਆਪਣੇ ਉਰ ਹਿਰਦੇ ਵਿੱਚ ਧਾਰਨ ਕਰ ਲਿਆ ਹੈ। ਉਹਨਾਂ ਦਾ ਫਿਰ ਮੁੜ ਕੇ ਆਉਣਾ ਜਾਣਾ, ਜੰਮਣਾ ਮਰਨਾ ਨਹੀਂ ਹੁੰਦਾ। ਸੱਚਾ ਸਾਹਿਬ ਸੱਚੀ ਨਾਈ, ਵੇਖੈ ਨਦਰ ਨਿਹਾਲੇ। ਸੱਚਾ ਪਰਮੇਸ਼ਰ ਸਭਨਾਂ ਦਾ ਸਾਹਿਬ ਮਾਲਕ ਹੈ ਤੇ ਉਸ ਦੀ ਨਾਈ ਹੁੰਦਾ ਵਡਿਆਈ ਵੀ ਸੱਚੀ ਆ ਅਤੇ ਜਿਸ ਵੱਲ ਆਪਣੀ ਕਿਰਪਾ ਦੀ ਨਜ਼ਰ ਦ੍ਰਿਸ਼ਟੀ ਕਰਕੇ ਵੇਖਦਾ, ਉਸ ਨੂੰ ਆਪਣੇ ਸਰੂਪ ਦਾ ਗਿਆਨ ਬਖਸ਼ ਕੇ ਨਿਹਾਲੇ ਆਨੰਦ ਪ੍ਰਸੰਨ ਤੇ ਦੁੱਖਾਂ ਤੋਂ ਰਹਿਤ ਕਰ ਦਿੰਦਾ ਹੈ। ਰੋਵਹਿ ਪਿਰਹੁ ਵਿਛੁੰਨੀਆਂ, ਮੈਂ ਪਿਰ ਸੱਚੜਾ ਹੈ ਸਦਾ ਨਾਲੇ। ਹੇ ਭਾਈ, ਇੱਕ ਜੀਵ ਰੂਪੀ ਇਸਤਰੀਆਂ waheguru ਪਤੀ ਤੋਂ ਵਿਛੜੀਆਂ ਹੋਈਆਂ ਜੂਨਾਂ ਵਿੱਚ ਪੈ ਕੇ ਰੋਂਦੀਆਂ ਵਿਰਲਾਪ ਕਰਦੀਆਂ ਹਨ, ਪਰ ਸੱਚਾ ਪਿਰ ਪਤੀ ਪਰਮੇਸ਼ਰ ਹਮੇਸ਼ਾ ਹੀ ਮੇਰੇ ਨਾਲ ਹੈ, ਇਸ ਲਈ ਮੈਂ ਕਿਉਂ ਰੋਣਾ ਕਰਾਂ। ਪ੍ਰਭ ਮੇਰਾ ਸਾਹਿਬ ਸਭ ਦੂ ਉੱਚਾ ਹੈ, ਕਿਵ ਮਿਲਾਂ ਪ੍ਰੀਤਮ ਪਿਆਰੇ।
ਜਿਗਿਆਸੂ ਮੁਖ ਦੁਆਰਾ ਕਥਨ ਕਰਦੇ ਹਨ ਕਿ ਹੇ ਭਾਈ, ਮੇਰਾ ਸਾਹਿਬ ਮਾਲਕ ਪਰਮੇਸ਼ਰ ਬ੍ਰਹਮਾ ਵਿਸ਼ਨੂੰ ਆਦਿ ਸਾਰਿਆਂ ਤੋਂ ਉੱਚੇ ਤੋਂ ਉੱਚਾ ਹੈ, ਪਰ ਮੈਂ ਉਸ ਪਰਮ ਪ੍ਰੇਮ ਦੇ ਆਸਪਦ ਰੂਪ ਪਿਆਰ ਵਾਲੇ ਪ੍ਰੀਤਮ ਨੂੰ ਕਿਸ ਪ੍ਰਕਾਰ ਮਿਲਣਾ ਕਰਾਂ? ਸਤਿਗੁਰ ਮੇਲੀ ਤਾਂ ਸਹਿਜ ਮਿਲੀ, ਪਿਰ ਰਾਖਿਆ ਉਰ ਧਾਰੇ। ਅੱਗੋਂ ਮਹਾਤਮਾ ਰੂਪ ਸਖੀ ਕਹਿੰਦੀ ਹੈ ਕਿ ਮੈਂ ਸਤਿਗੁਰਾਂ ਦੁਆਰਾ ਮੇਲੀ ਸਾਂ ਤਾਂ ਹੀ ਸਹਿਜ ਗਿਆਨ ਸਰੂਪ ਵਿੱਚ ਮਿਲ ਰਹੀ ਆ ਅਤੇ ਇਸ ਲਈ ਮੈਂ ਪਿਰ ਪਤੀ ਪਰਮੇਸ਼ਰ ਨੂੰ ਸਦਾ ਹੀ ਆਪਣੇ ਉਰ ਹਿਰਦੇ ਵਿੱਚ ਧਾਰਨ ਕਰਕੇ ਰੱਖਿਆ ਹੋਇਆ ਹੈ। ਸਦਾ ਉਰ ਧਾਰੇ ਨੇਹੁ ਨਾਲ ਪਿਆਰੇ, ਸਤਿਗੁਰ ਤੇ ਪਿਰ ਦਿਸੈ। ਹਮੇਸ਼ਾ ਉਰ ਹਿਰਦੇ ਵਿੱਚ ਧਾਰਨ ਕਰਕੇ ਅਤੇ ਪਿਆਰੇ ਦੇ ਸਾਥ ਨੇਹੁ ਪ੍ਰੇਮ ਲਗਾ ਕੇ ਰਹੇ ਤਾਂ ਸਤਿਗੁਰਾਂ ਦੇ ਦੁਆਰਾ ਪਤੀ ਪਰਮੇਸ਼ਰ ਦਿਸ ਪੈਂਦਾ ਹੈ। ਮਾਇਆ ਮੋਹ ਕਾ ਕੱਚਾ ਚੋਲਾ, ਤਿਤ ਪੈਦੈ ਪਗ ਖਿਸੈ। ਮਾਇਆ ਦੇ ਮੋਹ ਦਾ ਕੱਚਾ ਚੋਗਾ ਪੁਸ਼ਾਕਾ ਹੈ। ਮਾਇਆ ਦੇ ਮੋਹ ਕਰਕੇ ਇਹ ਸਰੀਰ ਰੂਪੀ ਚੋਲਾ ਕੱਚਾ ਹੀ ਆ, ਜਿਸ ਦੇ ਪਹਿਰਨ ਕਰਕੇ ਮਨ ਬੁੱਧ ਰੂਪੀ ਪੈਰ ਪਰਮੇਸ਼ਰ ਦੀ ਤਰਫੋਂ ਖਿਸਕ ਜਾਂਦੇ ਆ। ਪਿਰ ਰੰਗ ਰਾਤਾ ਸੋ ਸੱਚਾ ਚੋਲਾ, ਤਿਤ ਪੈਦੈ ਤਿਖਾ ਨਿਵਾਰੇ। ਜੋ ਪਿਰ ਪਤੀ ਪਰਮੇਸ਼ਰ ਦੇ ਰੰਗ ਪ੍ਰੇਮ ਵਿੱਚ ਰਤੇ ਜਾਣਾ ਹੈ, ਉਹ ਸੱਚਾ ਚੋਲਾ ਹੈ। ਉਸ ਦੇ ਪੈਦੇ ਕਹੀਏ, ਪੈਦੈ ਭਾਵ ਪਹਿਰਨ ਕਰਕੇ ਜਨਮਾਂ ਜਨਮਾਂਤਰਾਂ ਦੀ ਤ੍ਰਿਸ਼ਨਾ ਵਿਛੋੜੇ ਦੀ ਤ੍ਰੇਹ ਪਿਆਸਾ ਨਿਵਰਤ ਹੋ ਜਾਂਦੀ ਹੈ ਅਤੇ ਪ੍ਰਭੂ ਮਿਲ ਪੈਂਦਾ ਹੈ। ਪ੍ਰਭ ਮੇਰਾ ਸਾਹਿਬ ਸਭ ਦੂ ਉੱਚਾ ਹੈ, ਕਿਉ ਮਿਲਾ ਪ੍ਰੀਤਮ ਪਿਆਰੇ। ਇਸ ਪ੍ਰਕਾਰ ਹੇ ਭਾਈ, ਮੇਰਾ ਸਾਹਿਬ ਮਾਲਕ ਪਰਮੇਸ਼ਰ ਸਾਰਿਆਂ ਤੋਂ ਉੱਚਿਆਂ ਤੋਂ ਉੱਚਾ ਹੈ। ਮੈਂ ਆਪਣੇ ਪਿਆਰੇ ਪ੍ਰੀਤਮ ਨੂੰ ਕਿਸ ਪ੍ਰਕਾਰ ਮਿਲਣਾ ਕਰਾਂ? ਭਾਵ ਜਿਵੇਂ ਉਪਰੋਕਤ ਜਾਚ ਦੱਸੀ ਹੈ ਉਸ ਪ੍ਰਕਾਰ ਮਿਲਣਾ ਕਰੇ। ਮੈਂ ਪ੍ਰਭ ਸੱਚ ਪਛਾਣਿਆ, ਹੋਰ ਭੂਲੀ ਅਵਗਣ ਆਰੇ। ਜਿਸ ਨੂੰ ਪਤੀ ਪ੍ਰਾਪਤ ਹੋ ਜਾਂਦਾ ਹੈ, ਉਹ ਗੁਰਮੁਖ ਇਸਤਰੀ ਕਹਿੰਦੀ ਹੈ ਕਿ ਮੈਂ ਤਾਂ ਸੱਚੇ ਪਰਮੇਸ਼ਰ ਨੂੰ ਪਛਾਣ ਲਿਆ ਹੈ, ਹੋਰ ਮਨਮੁਖ ਜੀਵ ਰੂਪੀ ਇਸਤਰੀਆਂ ਔਗਣਾਂ ਵਾਲੀਆਂ ਪ੍ਰਭੂ ਪਤੀ ਦੀ ਸੇਵਾ ਤੋਂ ਭੁੱਲੀਆਂ ਹੋਈਆਂ। ਮੈਂ ਸਦਾ ਰਾਵੇ ਪਿਰ ਆਪਣਾ, ਸੱਚੜੈ ਸ਼ਬਦ ਵਿਚਾਰੇ। ਮੈਂ ਤਾਂ ਹਮੇਸ਼ਾ ਹੀ ਆਪਣੇ ਪਤੀ waheguru ਦੇ ਆਨੰਦ ਨੂੰ ਰਾਵੇ ਮਾਣਦੀ ਹਾਂ ਅਤੇ ਸੱਚੇ ਗੁਰਾਂ ਦੇ ਉਪਦੇਸ਼ ਦੁਆਰਾ ਆਪਣੇ ਆਤਮਾ ਦੀ ਵਿਚਾਰ ਕਰਦੀ ਹਾਂ। ਸੱਚੈ ਸ਼ਬਦ ਵਿਚਾਰੇ, ਰੰਗ ਰਾਤੀ ਨਾਰੇ, ਮਿਲ ਸਤਿਗੁਰ ਪ੍ਰੀਤਮ ਪਾਇਆ। ਜੋ ਜੀਵ ਰੂਪੀ ਨਾਰੇ ਇਸਤਰੀ ਸੱਚੇ ਗੁਰਾਂ ਦੇ ਉਪਦੇਸ਼ ਦੁਆਰਾ ਆਪਣੀ ਆਤਮਾ ਦੀ ਵਿਚਾਰ ਦੁਆਰਾ ਪਰਮੇਸ਼ਰ ਪਤੀ ਦੇ ਰੰਗ ਪ੍ਰੇਮ ਵਿੱਚ ਰੰਗੀ ਹੋਈ ਹੈ, ਉਸਨੇ ਸਤਿਗੁਰਾਂ ਦੇ ਨਾਲ ਮਿਲ ਕਰਕੇ ਪ੍ਰੀਤਮ ਪਿਆਰੇ ਪਤੀ ਪਰਮੇਸ਼ਰ ਨੂੰ ਪਾਉਣਾ ਕੀਤਾ ਹੈ।
ਅੰਤਰ ਰੰਗ ਰਾਤੀ ਸਹਜੇ ਮਾਤੀ, ਗਿਆ ਦੁਸ਼ਮਨ ਦੂਖ ਸਬਾਇਆ। ਉਹ ਹਿਰਦੇ ਵਿੱਚੋਂ ਪ੍ਰਭੂ ਪਤੀ ਦੇ ਰੰਗ ਪ੍ਰੇਮ ਵਿੱਚ ਰੰਗੀ ਹੋਈ ਸਹਿਜ ਸਰੂਪ ਵਿੱਚ ਸੁਭਾਵਕ ਹੀ ਮਸਤ ਹੋ ਜਾਂਦੀ ਹੈ ਅਤੇ ਉਸਦੇ ਕਾਮ ਕ੍ਰੋਧ ਰੂਪੀ ਦੁਸ਼ਮਣ ਵੈਰੀ ਅਤੇ ਜੰਮਣ ਮਰਨ ਦਾ ਦੁੱਖ ਸਬਾਇਆ ਸਾਰਾ ਹੀ ਚਲਿਆ ਗਿਆ। ਆਪਣੇ ਗੁਰ ਕਉ ਤਨ ਮਨ ਦੀਜੈ ਤਾਂ ਮਨ ਭੀਜੈ ਤ੍ਰਿਸ਼ਨਾ ਦੂਖ ਨਿਵਾਰੇ। ਆਪਣੇ ਸਤਿਗੁਰਾਂ ਨੂੰ ਆਪਣਾ ਤਨ ਸਰੀਰ ਤੇ ਮਨ ਹਿਰਦਾ ਦੇਣਾ ਕਰੀਏ, ਭਾਵ ਸਰੀਰ ਨੂੰ ਸੇਵਾ ਵਿੱਚ ਤੇ ਮਨ ਦੀ ਮੱਤ ਛੱਡਣ ਰੂਪ ਅਰਪਣ ਕਰੀਏ, ਤਦ ਮਨ ਸ਼੍ਰੋਮਣੀ ਬ੍ਰਹਮ ਵਿੱਚ ਭਿੱਜ ਜਾਈਦਾ ਹੈ ਅਤੇ ਰਸਾਂ ਕਸਾਂ ਦੀ ਤ੍ਰਿਸ਼ਨਾ ਤੇ ਜੰਮਣ ਮਰਨ ਦਾ ਦੁੱਖ ਨਿਵਰਤ ਹੋ ਜਾਂਦਾ ਹੈ। ਮੈਂ ਫਿਰ ਸੱਚ ਪਛਾਣਿਆ ਹੋਰ ਭੂਲੀ ਅਵਗਣਿਆਰੇ। ਇਸ ਪ੍ਰਕਾਰ ਮੈਂ ਆਪਣੇ ਸੱਚੇ ਪਿਰ ਪਤੀ ਪਰਮੇਸ਼ਰ ਨੂੰ ਪਛਾਣ ਲਿਆ ਹੈ ਤੇ ਹੋਰ ਮਨਮੁਖ ਜੀਵ ਰੂਪੀ ਇਸਤਰੀਆਂ ਔਗਣਾਂ ਵਾਲੀਆਂ ਪ੍ਰਭੂ ਪਤੀ ਦੀ ਸੇਵਾ ਤੋਂ ਭੁੱਲੀਆਂ ਹੋਈਆਂ। ਸੱਚੜੈ ਆਪ ਜਗਤ ਉਪਾਇਆ, ਗੁਰ ਬਿਨ ਘੋਰ ਅੰਧਾਰੋ। ਸੱਚੇ ਪਰਮੇਸ਼ਰ ਨੇ ਆਪ ਸੰਸਾਰ ਨੂੰ ਉਪਾਇਆ ਪੈਦਾ ਕੀਤਾ ਹੈ, ਪਰ ਗੁਰਾਂ ਤੋਂ ਬਗੈਰ ਇਸ ਸੰਸਾਰ ਵਿੱਚ ਅਗਿਆਨ ਦਾ ਘੋਰ ਭਿਆਨਕ ਹਨੇਰਾ ਹੈ। ਆਪ ਮਿਲਾਏ ਆਪ ਮਿਲੈ ਆਪੇ ਦੇ ਪਿਆਰੋ। ਜਿਨ੍ਹਾਂ ਨੂੰ ਪਰਮੇਸ਼ਰ ਆਪ ਗੁਰਾਂ ਨਾਲ ਮਿਲਾਉਂਦਾ, ਉਹਨਾਂ ਨੂੰ ਆਪ ਹੀ ਆ ਕੇ ਮਿਲ ਪੈਂਦਾ ਤੇ ਆਪ ਹੀ ਆਪਣਾ ਪਿਆਰੋ ਪਿਆਰ ਦਿੰਦਾ ਹੈ। ਆਪੇ ਦੇ ਪਿਆਰੋ ਸਹਿਜ ਵਾਪਾਰੋ ਗੁਰਮੁਖ ਜਨਮ ਸਵਾਰੇ। ਆਪ ਹੀ ਜਿਨ੍ਹਾਂ ਨੂੰ ਆਪਣਾ ਪਿਆਰੋ ਪਿਆਰ ਦਿੰਦਾ, ਉਹਨਾਂ ਕੋਲੋਂ ਸਹਿਜ ਸ਼ਾਂਤੀ ਪੂਰਬਕ ਆਪਣਾ ਨਾਮ ਜਪਣ ਜਪਾਉਣ ਰੂਪ ਵਾਪਾਰੋ ਵਾਪਾਰ ਕਰਾਉਂਦਾ ਹੈ। ਐਸੇ ਵਾਪਾਰ ਨੂੰ ਕਰਨ ਵਾਲੇ ਗੁਰਮੁਖ ਜਨਾਂ ਦੇ ਮਨੁੱਖਾ ਜਨਮ ਨੂੰ ਸਵਾਰ ਦਿੰਦਾ ਹੈ। ਧਨ ਜਗ ਮਹਿ ਆਇਆ ਆਪ ਗਵਾਇਆ ਦਰ ਸਾਚੈ ਸਚਿਆਰੋ। ਉਸ ਗੁਰਮੁਖ ਦਾ ਜਗ ਸੰਸਾਰ ਵਿੱਚ ਆਉਣਾ ਧੰਨਤਾ ਦੇ ਯੋਗ ਹੈ, ਜਿਸ ਨੇ ਆਪਣੇ ਅੰਦਰੋਂ ਆਪਾ ਭਾਵ ਹੰਕਾਰ ਗਵਾ ਲਿਆ ਹੈ। ਫਿਰ ਸੱਚੇ ਦੇ ਦੁਆਰ ਸੱਚਖੰਡ ਵਿੱਚ ਵੀ ਸਚਿਆਈ ਵਾਲੇ ਹਨ। ਸਾਧ ਸੰਗਤ ਰੂਪੀ ਦਰ ਵਿੱਚ ਸੱਚੇ ਹਨ, ਹਿਰਦੇ ਦੇ ਅੰਦਰ ਸੱਚ ਸਰੂਪ ਦੀ ਪ੍ਰਾਪਤੀ ਵਾਲੇ ਸੱਚੇ ਹਨ। ਗਿਆਨ ਰਤਨ ਘਟ ਚਾਨਣ ਹੋਆ, ਨਾਨਕ ਨਾਮ ਪਿਆਰੋ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਵਿੱਚ ਪਿਆਰ ਕੀਤਾ ਹੈ, ਉਹਨਾਂ ਦੇ ਘਟ ਹਿਰਦੇ ਅੰਦਰ ਰਤਨ ਮਾਣਕਾਂ ਦੀ ਨਿਆਈ ਅਮੋਲਕ ਨਿਵਾਰਨ ਨਿਰਾਵਰਨ ਗਿਆਨ ਦਾ ਚਾਨਣ ਪ੍ਰਕਾਸ਼ ਹੋਇਆ ਹੈ। ਸੱਚੜੈ ਆਪ ਜਗਤ ਉਪਾਇਆ, ਗੁਰ ਬਿਨ ਘੋਰ ਅੰਧਾਰੋ। ਇਸ ਪ੍ਰਕਾਰ ਸੱਚੇ ਪਰਮੇਸ਼ਰ ਨੇ ਆਪ ਸੰਸਾਰ ਨੂੰ, ਜਗਤ ਨੂੰ ਪੈਦਾ ਕੀਤਾ ਹੈ, ਪਰ ਗੁਰਾਂ ਤੋਂ ਬਗੈਰ ਇਸ ਵਿੱਚ ਅਗਿਆਨ ਦਾ ਘੋਰ ਭਿਆਨਕ ਹਨੇਰਾ ਹੈ। Waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।